ਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Welcome ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਲੋ ਜੀ, ਅੱਜ ਆਪਣਾ ਜਿੰਨਾ ਦਾਣਾ ਪਾਣੀ ਲਿਖਿਆ ਸੀਗਾ ਮਾਸੀ ਦੇ ਘਰਾਂ, ਉਹਨੂੰ ਆਪਾਂ ਖਾ ਚੱਲੇ ਆਂ। ਠੀਕ ਹੈ ਜੀ, ਹੁਣ ਚੱਲਦੇ ਆਂ ਘਰ ਨੂੰ, ਆਪਣੇ ਪਿੰਡ ਬੱਲੋ ਮਾਜਰੇ ਨੂੰ। ਆਪਣੇ 2-3 ਦਿਨ ਲੱਗ ਗਏ ਜੀ ਇੱਥੇ। ਤੇ ਫੇਰ ਹੁਣ ਬਸ ਮਾਸੜ ਜੀ ਨੇ ਮੋਟਰ ਤੇ ਆ, ਉਹਨਾਂ ਨੂੰ ਮੋਟਰ ਤੇ ਮਿਲ ਕੇ ਫੇਰ ਘਰ ਨੂੰ ਰਵਾਨਾ ਹੋਵਾਂਗੇ। ਤੁਹਾਨੂੰ ਵੀ ਇੱਕ ਵਾਰ ਮਿਲਾਵਾਂਗੇ ਮਾਸੜ ਜੀ ਇਹਨਾਂ ਨਾਲ ਵੀ ਕੀ ਸਿਸਟਮ ਹੈ, ਕੀ ਨਹੀਂ। ਇਹ ਲਿਫਾਫਾ ਆਪਾਂ ਨੇ ਚੱਕ ਲਿਆ, ਟੌਰ ਆਪਣੀ ਦੇਖ ਲਓ। ਠੀਕ ਹੈ ਜੀ, ਕੋਟ ਸੈੱਟ ਆਪਾਂ ਨੇ ਪਾਇਆ ਹੋਇਆ, ਚੱਪਲਾਂ ਰਹਿ ਗਈਆਂ। ਚੱਪਲਾਂ ਵੀ ਦੇਖ ਲਓ ਜੀ, ਅਸੀਂ ਘਰ ਤੇ ਲੈ ਕੇ ਆਏ ਆ, ਉਹ ਵੀ ਟੁੱਟ ਗਈ ਵਾਲੀ। ਚਲੋ ਗੱਡੀ ਰੱਖੋ। ਲੋ ਜੀ, ਫਿਰ ਬਣੇ ਰਹੋ ਫਿਰ ਜੀ ਵਲੌਗ ਨਾਲ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਓਕੇ ਜੀ। ਹਾਂ ਮਾਸੀ, ਕਿਆ ਹੈ ਰੋਟੀ? ਹੁਣ ਬਣਾਇਆ ਨਹੀਂ ਹਾਲੇ ਤੱਕ। ਨਾਲੇ ਚੌਲ ਕਹਿ ਰਹੀ ਸੀ ਤੂੰ। ਕੱਦੀ ਦਾ ਤੂੰ ਕਹਿ ਰਹੀ ਯਾਰ ਮਾਸੀ ਯਾਰ। ਚਲ ਕੋਈ ਨੀ। ਲੈ ਵੀ ਪਹੁੰਚ ਗਏ ਮੋਟਰ ਤੇ ਮਾਸੜ ਜੀ ਕੋਲ। ਇਹ ਆ ਸਾਡੀ ਖੂਹ ਪਰ ਵਾਲੀ ਮੋਟਰ, ਜਿਹੜੀ ਸਾਡੀ ਜੀ ਆਪਣੇ ਕਿੱਲੇ ਆ। ਇਹ ਟਰੈਕਟਰ। ਹਾਂ ਮਾਸੜ ਜੀ, ਕਿਆ ਹਾਲ ਚਾਲ ਆ? ਕਿੰਨੇ ਵਜੇ ਤੇ ਆਏ ਮੈਂ? ਸਾਲਾ ਐਂ ਲੱਗਦਾ ਤੇ ਟਾਈਮ ਇੰਨਾ ਹੋਇਆ ਵੀ ਨਹੀਂਗਾ, 10:30 ਹੋਏ ਆ, ਐਂ ਲੱਗਦਾ ਜਿਸ ਤਰ੍ਹਾਂ ਦੁਪਹਿਰਾ ਹੋ ਗਿਆ ਹੁੰਦਾ।
10:30 ਥੋੜਾ ਟਾਈਮ ਹੋ ਗਿਆ।
ਹੋਰ ਹਲੇ ਸਵੇਰ ਆ ਹਲੇ।
ਅੱਖ ਖੁੱਲੀ ਹੋਣੀ ਹੈ ਜੀ।
ਹਲੇ ਕਿੱਥੇ ਅੱਖ ਖੁੱਲੀ, ਕੱਦਾ ਉੱਠਿਆ ਵਾਂ ਮੈਂ। 8:30 ਵਜੇ ਤੱਕ ਠਾਲ ਤੇ ਆ, 2 ਵਜੇ ਸੋਇਆ, 3 ਵਜੇ।
ਸ਼ਰਮ ਕਰ ਲੈ ਮਾੜੀ ਮੋਟੀ।
ਕਿਉਂ 3 ਵਜੇ ਸੋਇਆ ਜਦ ਰਾਤ ਮਸ਼ੀਨ ਨਾਲ ਗਿਆ ਵਾ ਤਾਂ?
4 ਕਹਦੇ, ਜ਼ੋਰ ਲੱਗਦਾ ਕਹਿਣਾ ਹੀ।
ਕਿਉਂ ਤੁਸੀਂ ਜਾਗਦੇ ਨਹੀਂ ਤੇ ਜਦ?
ਫੇਰ?
ਫੇਰ ਕਿੰਨਾ ਟਾਈਮ ਦਾ? ਜਾਣ ਤੇ ਕੋਈ 1 ਵਜੇ ਵਾ ਤਾਂ, ਮੈਂ ਦਿਖਾ ਦਿੰਦਾ, ਵੀਡੀਓ ਬਣੀ ਵੀ ਮੇਰੇ ਕੋਲ। ਝੂਠ ਬੋਲਦੇ, 1 ਵਜੇ ਵਾ ਤਾਂ।
2 ਵਜੇ ਤੱਕ ਤੇਰਾ ਸਾਲਾ ਫੋਨ ਚੱਲਿਆ।
ਮੇਰੀ ਤਾਂ ਸਾਲੀ ਨਾਂਹ ਕਰਾ ਕੇ ਰੱਖੀ।
ਨਾਂਹ ਕਰਾ ਦਿੱਤੀ ਤੇਰੀ।
ਆਹ ਕੱਦੂਆਂ ਵਾਂ ਕਦੇ ਇੱਧਰ ਨੂੰ, ਇੱਧਰ ਨੂੰ। ਕਿਆ ਹੁਣ ਤੁਸੀਂ ਕਿਆ ਕਰ ਰਹੇ ਹੋ ਉਰੇ? ਪਤਾ ਲੱਗੇ ਵੀ ਉਰੇ ਕਿਆ ਕਰ ਰਹੇ ਹੋ। ਉਹ ਤਾਂ ਉਹ ਖੇਤ ਆਪਣੇ ਤੇ ਜੀ, ਉਹ ਖੇਤ ਉਹਦਾ ਜਿੱਥੇ ਮਾਸੜ ਜੀ ਬਾਹਰੇ ਟਰੈਕਟਰ। ਪਨੀਰੀ ਵਾਲਾ ਬਾਹਰੇ ਆ। ਅੱਛਾ, ਉਹ ਕਿੱਥੇ ਆ ਦੂਏ ਛਲਾਰੂ? ਇਹ ਖੂਹ ਆ। ਕਿੱਥੇ ਗਏ ਪਨੀਰੀ ਲੈਣ?
ਇਹ ਪਨੀਰੀ ਖਰਾਬ ਹੋ ਗਈ ਆਪਣੀ। ਕਾਹਦੇ ਵਾਲੀ ਲਾਈ ਤੀ ਆਪਾਂ ਨੇ? ਮੈਟ ਵਾਲੀ। ਫਿਰ ਕਿੱਕਣਾ ਖਰਾਬ ਹੋ ਗਈ? 100 ਕਿੱਲੇ ਦੀ ਇੱਕ ਤੀ ਨਾ ਪਨੀਰੀ ਹੈ ਨਾ, ਉਹ ਵੀ ਖਰਾਬ ਹੋ ਗਈ। ਫਿਰ ਸਾਰੀ ਮੁੱਲ ਲਿੱਤੀ ਆ, ਜਿਹੜੀ ਤੁਸੀਂ ਹੋਰਾਂ ਦੇ ਵੀ ਲਾਈ ਆ, ਉਹ ਵੀ ਸਾਰੀ ਮੁੱਲ। ਨਾ, ਫਿਰ ਕਿਆ ਬਚਣਾ ਫਿਰ ਹੁਣ? ਚੱਲ ਪਹਿਲਾ ਸੀਜ਼ਨ ਤਾਂ ਹੈ ਨਾ, ਪਹਿਲਾ ਸੀਜ਼ਨ ਤਾਂ, ਤਾਂ ਕਰਕੇ ਨਹੀਂ ਪਤਾ ਲੱਗਿਆ। ਲੋ ਬਾਈ, ਦੇਖੋ ਇੱਧਰ ਸਾਰੀ ਕਿੱਡਾ ਤਗੜਾ ਨੁਕਸਾਨ ਝੱਲੀ ਬੈਠੇ ਆ ਜੱਟ, ਦੇਖ ਲਓ, ਕੋਈ ਪਰਵਾਹ ਨਹੀਂ ਫਿਰ ਵੀ। 100 ਕਿੱਲੇ ਦੀ ਪਨੀਰੀ ਇੱਧਰ ਸੀਗੀ ਜੀ, ਠੀਕ ਹੈ ਜੀ। 80 ਕਿੱਲਿਆਂ ਦੀ ਪਨੀਰੀ ਉੱਧਰ ਬੀਜੀ ਹੋਈ ਸੀਗੀ। ਇਹ ਗੋਲੇ ਜਿਹੇ ਪਏ ਆ, ਜਿੱਦਣ ਮੀਂਹ ਪਿਆ ਜੀ, ਉਹਨਾਂ ਨੇ ਸਾਰੀ ਖਰਾਬ ਕਰਤੀ। ਹੁਣ ਜਿਹੜੇ ਵੀ ਆਪਾਂ ਲਾ ਰਹੇ ਹਾਂ, ਦੇਖ ਲਓ ਜੀ, ਜਿੰਨੀ ਵੀ ਪਨੀਰੀ ਹੁਣ ਲੱਗ ਰਹੀ ਆ, ਹਲੇ ਤਾਂ ਆਪਣੇ ਨਾਲ ਪਏ। ਆਪਣੇ ਕਿੰਨੇ ਕਿੱਲੇ ਪਏ ਆ ਮਾਸੜ ਲਾਣੇ ਨੂੰ? 2 ਕਿੱਲੇ ਰਹਿ ਗਏ, 2 ਕਿੱਲੇ ਰਹਿ ਗਏ ਜੀ। ਬਾਕੀ ਤਾਂ ਚਲੋ ਲੱਗ ਗਈ ਸੋਹਣੀ। ਹੁਣ 2 ਕਿੱਲੇ ਰਹਿ ਗਏ ਵੈਸੇ, 2 ਕਿੱਲੇ ਹੁਣ ਲੱਗੂਗੇ। ਗੋਗੀ ਨੇ ਲੈਣ ਗਏ ਹੋਏ ਆ ਪਨੀਰੀ, ਠੀਕ ਹੈ ਜੀ। ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ ਏ, ਫਿਰ ਤੁਹਾਨੂੰ ਦੱਸਾਂਗੇ ਬਾਅਦ ਮਾ ਕੀ ਕੀ ਬਚਿਆ, ਕੀ ਪਾਇਆ, ਕੀ ਖੋਇਆ, ਠੀਕ ਹੈ ਨਾ ਜੀ। ਪਹਿਲੀ ਵਾਰ ਬੰਦਾ ਰਿਸਕ ਲੈਂਦਾ ਹੈ, ਠੀਕ ਹੈ ਜੀ, ਰਿਸਕ ਲੈਣਾ ਚਾਹੀਦਾ ਪਹਿਲੀ ਵਾਰ। ਚਲੋ ਬੰਦਾ ਰਿਸਕ ਲੈਂਦਾ, ਕੋਈ ਗੱਲ ਨਹੀਂ, ਥੋੜ੍ਹੀ ਬਹੁਤੀ ਝੱਲ ਤਾਂ ਝੱਲਣੀ ਪੈਂਦੀ ਆ, ਠੀਕ ਹੈ ਨਾ ਜੀ। ਦੇਖਣਾ ਪੈਂਦਾ ਵੀ ਕਿੱਦਾਂ ਕਿਆ ਹੈ, ਕਿੱਦਾਂ ਕਿਆ ਹੈ। ਹੁਣ ਠੀਕ ਹੈ, ਚਲੋ ਸਾਰਾ ਕੁਛ। ਅਗਲੀ ਵਾਰ ਤੇ ਬਾਈ ਪਤਾ ਲੱਗ ਗਿਆ ਮਸ਼ੀਨ ਲਿਆਣੀ। ਅਗਲੀ ਵਾਰ ਤੇ ਮਸ਼ੀਨ ਲਿਆਣੀ ਮਾਸੜ ਜੀ ਦੂਈ। ਹੈਂ ਜੀ? ਹੁਣ ਨਹੀਂ ਲੈ ਕੇ ਆਏ ਤੇ ਆਪਾਂ ਪਨੀਰੀ ਬੀਜਣ ਵਾਲੀ ਮਸ਼ੀਨ, ਹੈਂ? ਆਹ ਕਿਹਦੇ ਨਾਲ ਬੀਜੀ ਦੀ ਫਿਰ? ਆਹ ਵੀ ਤਾਂ ਮਸ਼ੀਨ ਨਾਲ ਬੀਜੀ ਦੀ। ਇਹ ਹੱਥ ਨਾਲ ਇੱਕਣਾ ਬੀਜ ਹੁੰਦੀ ਆ।
ਛੋਟੀ ਮਸ਼ੀਨ ਹੁੰਦੀ ਹੈ ਕੈਨੀ ਦੀ।
ਹਾਂ।
ਉਹਦੇ ਨਾਲ ਬੀਜੀ ਦੀ।
ਉਹ ਜਿਹੜੀ ਤੁਸੀਂ ਐਂ ਲੱਗੇ ਵੇ ਚਲਾਣ ਭਾ, ਹਾਂ। ਸਰਕਲ ਜਿਹੀ ਐਂ ਲਾਈਨਾਂ ਜਿਹੀ ਬਣੀ ਵੀ ਐਂ ਟਕ ਟਕ ਕਰਦੀ ਜਾਂਦੀ ਆ, ਵਿਛਦੀ ਜਾਂਦੀ ਪਿੱਛੇ, ਹੈ ਨਾ? ਉਹ ਇੱਥੇ ਲੱਗੀ ਆ, ਘਰਾਂ ਬਣਾ ਕੇ ਲੈ ਕੇ ਆਏ ਤੇ ਇੱਥੇ ਲਾਈ ਆ ਕਿ ਇੱਥੇ ਸਿੱਧੀ ਓ ਲਾਤੀ? ਉਰੀ ਲਾਤੀ ਆ ਸਿੱਧੀ ਉਹ। ਕਿੰਨੇ ਕੁ ਰੁਪਏ ਦੀ ਆਈ ਸੀਗੀ ਇਹ?
ਕਿਆ?
ਆ ਬੀਜ ਕਿੰਨੇ ਕੁ ਰੁਪਏ ਦਾ ਆਇਆ ਸੀਗਾ ਇਹਦਾ?
ਪਤਾ ਨਹੀਂ, ਹੋਊਗਾ 60-70 ਹਜ਼ਾਰ ਦਾ।
ਸਾਰਾ ਜਿੰਨਾ ਬੀਜ ਆਪਾਂ ਲਾਇਆ ਤਾਂ 60-70 ਹਜ਼ਾਰ।
ਡੋਲਣਾ ਫਿਰ ਵੀ ਨਹੀਂ ਹੈਗਾ।
ਹੈਂ?
ਛੱਡਦਾ ਨਹੀਂ ਖੇਤੀ।
ਲੈ, ਖੇਤੀ ਛੱਡ ਦੇ, ਖੇਤੀ ਛੱਡ ਕੇ ਫੇਰ ਕਿੱਥੇ ਜਾਊਂਗਾ?
ਫਿਰ ਹੁਣ ਕਿਆ ਖਾਊਂਗਾ ਕਿਆ ਫਿਰ ਹੁਣ?
ਕਿਆ?
80,000 ਤਾਂ ਤੇਰਾ ਡੁੱਬ ਗਿਆ।
ਫਿਰ ਕਿਆ ਹੋ ਗਿਆ?
ਦੇਖ ਲਓ ਜੀ, ਇਹ ਕਿਸਾਨਾਂ ਦੇ ਬਾਈ ਦਿਲ ਬੜੇ ਹੁੰਦੇ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਮਾਸਟਰ ਜੀ, ਜਿੱਥੇ ਕੱਲ੍ਹ ਗਏ ਵੇ ਤੇ ਜੀ, 6-6 ਨਾ, 16 ਸਾਲ ਦੇ ਮੁੰਡਾ ਤਾ ਜੀ ਉਹ, ਜਿਹੜਾ ਖੇਤੀ ਲੱਗਿਆ ਕਰਨ। ਉਹਦਾ ਡੈਡੀ ਪੀਂਦਾ ਏ ਦਾਰੂ ਬਹੁਤ ਜ਼ਿਆਦਾ, ਹੈ ਨਾ, ਕੱਲਾ ਹੀ ਹੈ ਜੀ ਉਹ। ਪਹਿਲਾਂ ਉਹਨਾਂ ਨੇ ਠੇਕੇ 'ਤੇ ਦਿੱਤੀ ਵੀ ਤੀ, ਹੁਣ ਜੀ ਆਪ ਲੱਗਿਆ ਕਰਨ ਉਹ, ਠੀਕ ਹੈ। ਸਾਊ ਜਿਹਾ ਹੀ ਹੈ ਜੀ, ਬਹੁਤ ਭੋਲਾ ਜਿਹਾ ਨਹੀਂ ਹੁੰਦਾ ਜਿੱਕਣਾ ਜੀ ਨਾ, ਉਹ ਛੋਟੇ ਬੱਚੇ ਹੁੰਦੇ ਜਿੱਕਣਾ, 16 ਸਾਲ ਕਿੰਨੀ ਕੁ ਉਮਰ ਹੁੰਦੀ ਸਾਲੀ, ਕਿਸੇ ਨੂੰ ਕਿਆ ਪਤਾ ਹੁੰਦਾ 16 ਸਾਲ। ਹਾਲੇ ਨੇ ਨਾਲ ਹੋ ਕੇ ਕਰਾਇਆ ਕੰਮ ਸਾਰਾ। ਮੈਂ ਵੀ ਨਾਲ ਹੋ ਕੇ ਕਰਾਇਆ। ਪੁੱਛ ਲੈ, ਉਹ ਆ ਗਿਆ, ਪੁੱਛ ਲੈ ਉਹਨੂੰ ਕਿਆ ਕਰਿਆ।
ਸੁਧਰ ਜਾ ਤੂੰ, ਬੰਦਾ ਬਣ ਜਾ।
ਵੀ ਕਿਆ ਨਹੀਂ ਕਰਿਆ, ਪੁੱਛ ਲੈ ਉਹਨੂੰ, ਉਹ ਆ ਗਿਆ।
ਜਿੱਦਣ ਤੇਰੇ ਪੇ ਹੱਥ ਘੁੰਮ ਗਿਆ ਨਾ।
ਹੱਥ ਘੁੰਮਣ ਵਾਲੇ ਦਿਨ ਬੜੇ ਦੂਰ ਆ। ਕੱਦੂ ਮਨਾ ਟਾਲ। ਰਾਤ ਕੋਈ ਰੋਟੀ ਪਾਣੀ ਪੁੱਛਿਆ ਰਾਤ ਵੀ ਬਈ ਰੋਟੀ ਖਾਣੀ?
ਪੁੱਛਿਆ ਨਹੀਂ, ਤੂੰ ਬੋਲਿਆ ਵੀ ਨਹੀਂ ਤੂੰ। ਤੈਨੂੰ ਪੁੱਛਿਆ ਨੀ ਰੋਟੀ ਖਾ ਕੇ ਆਇਆ?
ਬੋਲਿਆ ਵੀ ਨਹੀਂ ਤੂੰ ਕਿਹਾ। ਓਕੇ ਗੱਡੀ ਹੈ। ਲੈ ਬਾਈ ਜੀ। ਸ਼ੋਰਟ ਨਹੀਂ ਬਣ ਪਾ ਰਿਹਾ। 10 ਫੁੱਟਾ, 10 ਫੁੱਟਾ ਇਹ। ਇਹ ਸਾਲਾ ਕਰ ਤਾਂ ਰਿਹਾ ਨਹੀਂ ਹੈਗਾ। ਚਲੋ ਬਾਈ ਜੀ, ਮੇਲੇ ਜੀ ਇਹਨਾਂ ਨੂੰ, ਸਾਰਿਆਂ ਨੂੰ ਮੇਲੇ ਜੀ। ਹੁਣ ਚੱਲੀਏ ਘਰ ਨੂੰ। ਮਾਸੜ ਜੀ, ਉਹ ਤਾਂ ਵੱਢ ਤਾਂ ਰਹੇ ਜੀ ਪਨੀਰੀ ਨੂੰ, ਪਨੀਰੀ ਨੂੰ ਜੀ ਉਹ।
ਦੋ ਤਿੰਨ ਵਾਰ ਘੁੰਮੂਗਾ ਇਹ।
ਹੁਣ ਜਿੱਕਣਾ ਆਹ ਏਰੀਆ ਦੇਖੋ ਜੀ, ਆਹ ਤਾਂ ਇੱਕ ਨਹੀਂ ਰਹਿ ਗਈ।
ਫਿਰ ਘੁੰਮੂਗਾ ਦੁਬਾਰਾ ਇਹਦੇ ਉੱਪਰ ਨੂੰ।
ਇੱਕ ਵਾਰ ਫੇਰ ਘੁੰਮੂਗਾ। ਉਹਦੇ ਵਿੱਚ ਫਸ ਗਿਆ, ਦੇਖੋ ਉਹਦੇ ਵਿੱਚ ਕਿੰਨਾ ਫਸਿਆ ਵਾ ਉਹ।
ਲੈ ਵੀ ਖੋਲ੍ਹ ਤੇ ਨੱਕਾ। ਖੂਹ ਮੈਨੂੰ ਸਾਰੇ ਪਾਸੇ ਬਈ ਇਹਨਾਂ ਦੇ ਖੂਹ ਆ, ਹਰੇਕ ਖੇਤ ਦੇ ਨਾਲ ਖੂਹ ਲੱਗਦਾ ਏ। ਆ ਇੱਥੇ ਨੂੰ ਜਗ੍ਹਾ ਜੀ ਛੱਡੀ ਹੋਈ ਹੈ। ਨੱਕਾ ਲਾ ਤੇ ਹੈ ਮਾਸੜ, ਕਦ ਤੱਕ ਲੱਗ ਜੂਗੀਆਂ ਬਈ ਜੀਰੀ ਫਿਰ? ਕੱਲ੍ਹ ਨੂੰ ਸਵੇਰੇ ਲੱਗੂਗੀ। ਉਹ ਮਸ਼ੀਨ ਨਾਲ ਲਾਣੀ ਕਿ ਪਈਆਂ ਤੇ ਲਵਾਉਣੀ ਆ? ਹੈਂ? ਮਸ਼ੀਨ ਤੇ ਲਵਾਉਣੀ?
ਮਸ਼ੀਨ ਪਨੀਰੀ ਨਹੀਂ ਹੈਗੀ ਆਪਣੇ ਕੋਲ।
ਅੱਛਾ, ਮਸ਼ੀਨ ਵਾਲੀ ਪਨੀਰੀ ਨਹੀਂ ਹੈਗੀ ਹੁਣ ਆਪਣੇ ਕੋਲ, ਖਤਮ ਹੋ ਗਈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਹੁਣ ਤੂੰ ਕਦੇ ਥੱਕੂਗਾ ਕਿ ਨਹੀਂ ਥੱਕੂਗਾ? ਹੈਂ? ਤੂੰ ਕਦੇ ਥੱਕੂਗਾ? ਇਹ ਹੈ ਜੀ ਮੇਰਾ ਓਰੀਜਨਲ ਮਾਸੜ। ਦੇਖੋ ਜੀ, ਹਾਂ, ਝੱਗਾ ਭਿੱਜਿਆ ਹੋਇਆ। ਦਿਨ ਮਾ ਤਿੰਨ ਚਾਰ ਵਾਰ ਭਿੱਜਦਾ ਹੋਣਾ ਝੱਗਾ ਹੈ ਜੀ। ਅੱਜ ਤਾਂ ਫਿਰ ਵੀ ਮੌਸਮ ਠੀਕ ਆ, ਨਹੀਂ ਤਾਂ ਧੁੱਪਾਂ ਮਤਲਬ ਨਾ ਹੋ ਜਾਂਦੀ ਹੋਣੀ ਤੁਹਾਡੀ। ਹਾਂ, ਲੱਗਦੀ ਨਹੀਂ। ਹਾਂ, ਵਿਹਲੇ ਨੂੰ ਲੱਗੂਗੀ। ਆਹਾ, ਉਰੇ ਚੱਲ ਰਹੀ ਹਵਾ ਬਾਈ, ਵਧੀਆ। ਚੰਗਾ ਮਾਸੜ, ਫਿਰ ਮੈਂ ਚੱਲਦਾ ਹਾਂ ਘਰ ਨੂੰ, ਫੇਰ ਆਊਂਗਾ ਕਦੇ ਕਦੇ ਯਾਰ। ਹਾਂ, ਚਲੋ। ਹਾਂਜੀ, ਹਾਂਜੀ। ਕੀ ਕਹਿੰਦੇ ਆ?
ਇਹਨੂੰ ਸਰੀਰ ਨੂੰ ਰਗੜਦਾ, ਇਹੀ ਕੰਮ ਆਉਣਾ ਹੈ। ਇਹ ਬਹੁਤੇ ਮੁੱਛ ਮੱਛ ਕਰਨੇ ਕੋਈ ਬਸ ਨਹੀਂ ਬਣਨਾ।
ਚੱਲੇ ਜੀ ਹੁਣ ਤਾਂ ਕੰਮ।
ਆਪਾਂ ਖੋਲ, 2 ਘੰਟੇ ਲਵਾ ਕੇ ਜਾ।
ਨਾ ਬਈ, ਹੱਥ ਜੁੜ ਗਏ ਮਾਸੜ ਜੀ।
ਯਾਰ, ਇੰਨਾ ਕਾਹਦੇ ਕਰਨਾ ਤੂੰ?
ਮੈਂ ਜੀ ਕੱਲ੍ਹ 2 ਵਜੇ ਆਏ ਆ ਜੀ ਰਾਤ ਜੀ।
ਇੱਥੇ ਰੋਜ਼ ਆਹੀ ਕੰਮ ਹੈ।
ਨਾ ਹੋ ਗਈ ਕੱਦੂ ਮੈਂ ਤੁਰ ਤੁਰ ਕੇ ਯਾਰ।
ਅਸੀਂ ਰਹਿੰਦੇ ਹੀ ਸਾਰੀ ਦਿਹਾੜੀ ਖੇਤਾਂ 'ਚ, ਤੂੰ ਐਂ ਦੱਸ।
ਫੇਰ ਜੀ
ਜਾਂ ਤੂੰ ਦੱਸ ਵੀ ਅਸੀਂ ਪਏ ਹੁੰਦੇ ਵੀ ਮਾਸੜ ਜੀ, ਮੈਂ ਆਇਆ, ਤੁਸੀਂ ਸੁੱਤੇ ਪਏ ਆ, ਵੀ ਮੈਨੂੰ ਤੁਸੀਂ ਇਹ ਕਰਦੇ ਕਹਿੰਦੇ।
ਤੁਹਾਡਾ ਕੀਤਾ ਜੀ, ਮੈਂ ਕਦੇ ਕਰਿਆ ਨਹੀਂ ਨਾ।
ਤੇਰਾ ਵੀ ਨਹੀਂ ਕੀਤਾ, ਤੂੰ ਕਹਿੰਦਾ ਬਾਹਮਣਾਂ ਦਾ ਮੁੰਡਾ ਹੈ, ਜੱਟਾਂ ਦਾ ਹੀ ਹੈ।
ਮੈਂ ਕਦੇ ਕਰਿਆ ਨਹੀਂ ਨਾ ਹੈਗਾ ਜੀ।
ਕਰਨਾ ਕੀ, ਇਹਨੂੰ ਹਿਲਾ ਸਰੀਰ ਨੂੰ, ਤਾਂ ਹੀ ਤਾਂ ਮੈਂ ਕਿਹਾ ਸਾਹਬ ਨਾਲ।
ਮੈਂ ਸੋਚਿਆ ਵੀ ਮੈਂ ਥੋੜ੍ਹਾ ਹੋਰ ਬੜਾ ਹੋ ਜਾਵਾਂ ਫਿਰ।
ਨਹੀਂ, ਅਜੇ ਕਸਰ ਹੈ ਬੜੇ ਹੋਣ ਚ।
ਨਾ, ਨਾ ਜੀ। ਨਹੀਂ, ਫਿਰ ਉੱਥੇ ਉੱਧਰ ਕਰੂੰਗਾ ਖੇਤੀ ਮੈਂ ਆਪਣੇ ਆਪ ਫਿਰ। ਕਿਸੇ ਬੰਦੇ ਨੂੰ ਲੈ ਕੇ ਨਾ ਜੀ ਨਾਲ, ਨੌਕਰ ਨੂੰ।
ਨਾਲ ਤਾਂ ਹੋਣੀ ਨਹੀਂ ਜਿੰਨੇ ਚਿਰ ਤੂੰ ਵੜਦਾ ਨਹੀਂ ਖੇਤ 'ਚ।
ਨਾ, ਮੈਂ ਵੀ ਵੜੂੰਗਾ ਫਿਰ ਤਾਂ।
ਤੂੰ ਲਾ ਤਾਂ ਦੇ ਗਿਆ ਚਾਰ ਗੇੜੇ ਖੇਤ 'ਚ, ਆਪਾਂ ਪੰਨੀ, ਉਹ ਟਰੈਕਟਰ ਲਿਆਉਂਦੇ ਆ, ਪੰਨੀ ਰੱਖਦੇ ਆ ਉਹਦੇ ਉੱਪਰ।
ਪਰ ਬਸ ਮੈਂ ਹੁਣ ਤਿਆਰ ਸ਼ਿਆਰ ਹੋਇਆ ਮੈਂ, ਮੇਰੀ ਤਾਂ ਤਿਆਰੀ ਹੈ ਘਰ ਦੀ, ਮੇਰੀ ਤਾਂ।
ਹੋ ਜੀ ਤਿਆਰ ਨੂੰ ਨਹਾ ਤੇ ਕੱਪੜੇ ਧੋ ਦੂੰ ਤੇਰੇ ਦੁਬਾਰਾ।
ਮੇਰੀ ਤਿਆਰੀ ਹੈ ਜੀ ਘਰ ਦੀ, ਹੁਣ ਤੁਸੀਂ ਐਂ ਕਹਿਣ ਲੱਗ ਗਏ ਜੀ।
ਲੈ, ਹੁਣ ਹੱਦ ਹੋ ਗਈ, ਹੁਣ ਕਹਿਣਾ ਨਹੀਂ ਯਾਰ, ਕੰਮ ਨਹੀਂ ਕਰਾਉਣਾ ਇੱਥੇ। ਹੋ, ਹੁਣ ਤੂੰ ਕੰਮ ਕਰਨ ਵਾਸਤੇ ਆਇਆ ਸੀ ਦੂਰ ਤੇ।
2 ਦਿਨ ਆਇਆ, ਦੇਖ ਲਓ ਜੀ, 2 ਦਿਨ ਲੱਗ ਗਏ ਜੀ ਪੂਰੇ।
ਹਾਂ ਵੀ ਤੁਸੀਂ ਹਟੋ ਪਰਾਂ, ਮੈਂ
ਟਰੈਕਟਰ ਦਾ ਤਾਂ ਪਤਾ ਨਹੀਂ ਕਿ ਕਿੱਧਰ ਨੂੰ ਪਊ ਗੇਅਰ ਨਹੀਂ ਆ।
ਟਰੈਕਟਰ ਤਾਂ ਤੈਨੂੰ ਚਲਾਉਣਾ ਹੀ ਦੇਣਾ, ਤੇਰੇ ਵਾਸਤੇ ਤਾਂ ਹੋਰੇ ਕੰਮ ਬਹੁਤ ਹੈ।
ਤੇਰੇ ਵਾਸਤੇ ਖੱਬਲੇ ਬਹੁਤ, ਖੱਬਲੇ ਨਹੀਂ ਮੁੱਕਣਾ ਤੇਰੇ ਵਾਸਤੇ, ਜਿਹੜੇ ਹਿਸਾਬ ਨਾਲ ਤੈਂ ਕੰਮ ਕਰਨਾ ਕਿ ਨਹੀਂ ਮਾਸੜ? ਚਲੋ ਅੱਜ ਚੱਲੀਏ, ਕਾਹਨੂੰ ਟਾਈਮ ਖਰਾਬ ਹੋ ਰਿਹਾ। ਫਿਰ ਮਿਲਦੇ ਆ ਫਿਰ ਮਾਸੜ ਜੀ, ਕੋਈ ਗੱਲ ਨਹੀਂ, ਅੱਗੇ ਤੇ ਆਇਓ ਫਿਰ ਪਿੰਡ, ਮਾਰਿਓ ਗੇੜਾ ਕਦੇ। ਹੈਂ ਮਾਸੜ ਜੀ, ਤੁਸੀਂ ਆਇਓ ਜੀ ਫਿਰ, ਗੇੜਾ ਮਾਰਿਓ ਜੀ ਪਿੰਡ। ਨਾ, ਜ਼ਰੂਰੀ ਕੰਮ ਇੱਕ ਹੋਰ ਵੀ ਹੋਣਾ ਹੁਣ। ਮਾਸੜ ਜੀ, ਆਹ ਦੱਸੋ ਪਹਿਲਾਂ, ਆਹ ਲਫਾਫਾ ਵਿਛਦਾ ਏ, ਹੈ ਜੀ, ਧਰਤੀ 'ਚ, ਉਹਦੇ ਉੱਪਰ ਮਿੱਟੀ ਪੈਂਦੀ ਆ। ਕਿੰਨੀ ਕਿੰਨੀ ਮਿੱਟੀ ਪਾਉਂਗੀ? ਇੰਨੀ ਇੰਨੀ ਮਿੱਟੀ ਪੈ ਜਾਊਗੀ, ਹੈਂ?
ਅੱਧਾ ਕੁ ਇੰਚ ਮਿੱਟੀ ਪਾਉਣੀ।
ਅੱਧਾ ਕੁ ਇੰਚ ਮਿੱਟੀ ਪਾਣੀ ਉੱਪਰ, ਠੀਕ ਹੈ ਜੀ। ਉਹਤੇ ਬਾਅਦ ਫਿਰ ਕੋਈ ਮੈਟ ਵਿਛਾਣਾ ਹੈ?
ਫਿਰ ਮੈਟ ਬਣ ਗਿਆ।
ਅੱਛਾ, ਉਹ ਜਿਹੜਾ ਹੁਣ ਹੋਇਆ ਵਾ ਇਹ।
ਸੁਣ ਮੇਰੀ ਗੱਲ।
ਹਾਂ ਜੀ।
ਕਾਗਜ਼ ਵਿਛਾ ਲਿਆ ਪਹਿਲਾਂ ਲੇਜ਼ਰ ਕਰਕੇ, ਚੰਗੀ ਤਰ੍ਹਾਂ ਖੇਤ ਸਵਾਰ ਕੇ।
ਹਾਂ ਜੀ।
ਕਾਗਜ਼ ਵਿਛਾ ਕੇ ਫਿਰ ਫਰਮਾ ਵਿਛਾਉਣਾ।
ਫਰਮਾ ਕਿਹੜਾ, ਜਿਹੜਾ ਕਾਲਾ ਕਾਲਾ ਜਿਹਾ ਏ?
ਘਰਾਂ ਪਏ ਆ।
ਹਾਂ।
ਫਿਰ ਮਿੱਟੀ ਪਾਉਣੀ ਆ।
ਫੇਰ ਦੁਬਾਰਾ ਮਿੱਟੀ ਪੈਣੀ ਆ।
ਹਾਂ।
ਹਾਂ ਜੀ।
ਜਿੰਨੀ ਤੈਨੂੰ ਦੱਸੀ, ਅੱਧਾ ਇੰਚ।
ਅੱਧਾ ਇੰਚ।
ਉਹ ਤੋਂ ਬਾਅਦ ਫਿਰ ਬੀਜ ਪੈਣਾ।
ਮਸ਼ੀਨ ਨਾਲ ਲਾ ਤੇ ਬੀਜ ਉਹ, ਹਾਂ ਜੀ, ਮੈਂ ਦੇਖੀ ਮਸ਼ੀਨ, ਹਾਂ ਜੀ।
ਫਿਰ ਉਹਦੇ ਬਾਅਦ ਫਿਰ ਮਿੱਟੀ ਪੈਣੀ ਆ।
ਫੇਰ ਮਿੱਟੀ ਜਿੰਨੀ ਜਿੰਨੀ ਉਹਨੂੰ ਚਾਹੀਦੀ ਥੋੜ੍ਹੀ ਥੋੜ੍ਹੀ।
ਮਿੱਟੀ ਪਾਉਣੀ ਆ ਮਸ਼ੀਨ ਕੇ।
ਮਸ਼ੀਨ ਦੱਬਣਾ ਬਸ ਉਹਨੂੰ ਥੋੜ੍ਹੀ ਜਿਹਾ।
ਉਹਦੇ ਬਾਅਦ ਫਿਰ ਹਲਕਾ ਪਾਣੀ ਦੇਣਾ ਇਹਨੂੰ।
ਅੱਛਾ ਜੀ, ਖੜ੍ਹਨਾ ਨਹੀਂ ਚਾਹੀਦਾ ਪਾਣੀ?
ਹਲਕਾ ਜਿਹਾ ਪਾਣੀ ਦੇਣਾ ਵੀ ਉੜੇ ਨਾ ਬੀਜ, ਤੁਰੇ ਨਾ ਕਿਸੇ ਪਾਸੇ ਨੂੰ, ਮਿੱਟੀ ਜੰਮ ਜਾਵੇ ਮਾੜੀ ਜਿਹੀ।
ਉਹ ਕਿੱਕਣਾ ਦਿੰਦੇ, ਹਲਕਾ ਪਾਣੀ ਕਿੱਕਣਾ ਦਿੰਦੇ ਫਿਰ?
ਪੰਪ ਗੈਲ ਸਪਰੇ।
ਅੱਛਾ, ਸਪਰੇ ਨਾਲ ਪਾਣੀ ਦਿੰਦੇ ਆ, ਠੀਕ ਆ। ਬਹੁਤੇ ਬਾਅਦ ਫੇਰ?
ਉਹਦੇ ਬਾਅਦ ਬਸ ਫਿਰ।
ਨਾਲੇ ਉਹਦੇ ਬੋਰੀਆਂ ਵੀ ਰੱਖਣੀਆਂ ਪੈਂਦੀਆਂ ਮਾਸੜ ਜੀ, ਹੈਂ?
ਵੀ ਰੱਖੂਗੇ।
ਉਹ ਕੱਲ੍ਹ ਬਾਈ ਪੁੱਛਦਾ ਤਾਂ, ਦਿਲਪ੍ਰੀਤ ਲੱਗਿਆ ਵਾ ਤੁਹਾਨੂੰ ਦੱਸਣ, ਕਹਿੰਦਾ ਬਾਈ ਜੇ ਉਹ ਕਰਨੀ ਆ, ਕਹਿੰਦਾ ਵੀ ਕਾਮਯਾਬ ਕਰਨੀ ਆ, ਕਹਿੰਦਾ ਬੋਰੀਆਂ ਲੈ ਆਇਓ, ਠੀਕ ਆ, ਫਿਰ ਤੁਹਾਨੂੰ ਦੱਸ ਦੂੰਗਾ ਕਿ ਕਿੱਦਾਂ ਬੀਜਣੀ ਆ। ਕਹਿੰਦੇ ਤੇ ਉਹ ਕਹਿੰਦੇ ਵੀ ਅਗਲੀ ਵਾਰ ਬਾਈ ਅਸੀਂ ਸ਼ਾਇਦ ਆਪਣੀ ਓ ਬੀਜ ਲਈਏ, ਵੀ ਤੁਸੀਂ ਲਾਣ ਲਾਣ ਆ ਜਿਓ।
ਕਹਿੰਦੇ ਆ ਲੋਕ।
ਹਾਂ ਨਾ ਬਾਈ, ਐਂ ਕਹਿੰਦੇ ਹੁੰਦੇ ਵੀ ਤੁਸੀਂ ਲਾਣ ਲਾਣ ਆ ਜਿਓ, ਵੀ ਅਸੀਂ ਬੀਜ ਲੈਣੀ।
ਖਹਿੜਾ ਛਡਾਉਣਾ ਹੁੰਦਾ। ਕਹਿੰਦਾ ਨਹੀਂ ਦੱਸਿਆ।
ਹੈ ਤਾਂ ਕੰਮ ਖੱਜਲ ਖੁਆਰੀ ਵਾਲਾ ਹੀ ਆ ਨਾ।
ਚਾਹ ਪੀਣੀ ਆ? ਚੱਲ ਚਾਹ ਪੀ ਲੈ।
10,000 ਰੁਪਇਆ ਬਣਾ ਲਿਆ ਇਹ।
ਹੈਂ?